ਸੁਧਾਰ ਸਭਾ ਲਹਿਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਜਾ ਰਹੀ ਹੈ। ਫਿਲਹਾਲ ਸੁਧਾਰ ਸਭਾ ਲਹਿਰ ਦਾ ਰਲੇਵਾਂ ਹੁਣ shiromani akali dal ਦੇ ਨਾਲ ਹੋ ਗਿਆ ਹੈ। ਹਜੇ ਉਹਨਾਂ ਦੀ ਮੈਂਬਰ ਬਣਨੇ ਨੇ, ਉਹਨਾਂ ਦੇ ਹਜੇ ਕਾਰਵਾਈਆਂ ਹੋਣੀ ਹੈ ਸਾਰੀ। shiromani akali dal ਦੇ ਵਿੱਚ ਵੀ ਉਹਨਾਂ ਦੀ ਕਿਸ ਕਿਸ ਅਹੁਦੇ ਤੇ ਹੋਣਗੇ, ਹਜੇ ਇਸ ਵੇਲੇ ਕਮੇਟੀ ਬਣੀ ਹੋਈ ਹੈ, ਪਰ ਹਜੇ ਫੈਸਲਾ ਨਹੀਂ ਹੋਇਆ। ਪਰ
ਸੜਕ ਸੁਰੱਖਿਆ ਫੋਰਸ punjab ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ punjab ਬਣ ਰਿਹਾ ਹੈ ਰੰਗਲਾ punjab.
ਅਕਾਲ ਤਖਤ ਸਾਹਿਬ ਨੂੰ ਅੱਜ ਕੁਝ ਮੰਗ ਪੱਤਰ ਵੀ ਦਿੱਤੇ ਜਾਣਗੇ। ਭਾਈ ਮਨਜੀਤ ਸਿੰਘ ਸਾਡੇ ਨਾਲ ਨੇ, ਜਿਹੜੇ ਮੈਂਬਰ ਨੇ ਉਹਨਾਂ ਦੇ। ਭਾਈ ਮਨਜੀਤ ਸਿੰਘ ਜੀ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤੁਹਾਨੂੰ ਸਮੇਂ ਦਿੱਤਾ ਹੈ, ਤੁਸੀਂ ਉਹਨਾਂ ਨੂੰ ਮਿਲਣ ਜਾ ਰਹੇ ਹੋ, ਕੁਝ ਮੈਮੋਰੰਡਮ ਵੀ ਦੇਣ ਜਾ ਰਹੇ ਹੋ, ਕੀ ਕੀ ਇਹਦੇ ਚ ਰਹੇਗਾ ਖਾਸ?
ਤਿੰਨ ਮੁੱਦੇ ਨੇ। ਇੱਕ ਤਾਂ ਜਿਹੜੇ 2 ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲ ਤੋਂ ਪੰਜ ਸਿੰਘ ਸਾਹਿਬਾਨਾਂ ਦੇ ਫੈਸਲੇ ਹੋਏ ਨੇ, ਉਹ ਇਨ ਬਿਨ ਲਾਗੂ ਹੋਣ। ਉਹ ਜੇ ਅਸਤੀਫੇ ਨਹੀਂ ਦਿੱਤੇ ਗਏ, ਪ੍ਰਵਾਨ ਨਹੀਂ ਹੋਏ, 7 ਮੈਂਬਰੀ ਕਮੇਟੀ ਬਣੀ ਸੀ, ਭਰਤੀ ਕਰਨੀ ਸੀ, ਉਹ ਅਜੇ ਉਹਦੀ ਕੋਈ ਇਸ ਵੇਲੇ ਕੋਈ ਕਾਰਗੁਜ਼ਾਰੀ ਨਹੀਂ ਸ਼ੁਰੂ ਹੋਈ, ਦਫ਼ਤਰ ਅੰਮ੍ਰਿਤਸਰ ਸਾਹਿਬ ਚ ਨਹੀਂ ਖੁੱਲ੍ਹਿਆ। ਤੀਸਰੀ ਗੱਲ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜੀ ਕਮੇਟੀ ਬਣੀ ਹੈ ਜਾਂਚ ਵਾਲੀ, ਉਹਦੀ ਅਗਾਂਹ ਵਧਾਈ ਗਈ, ਉਹਨੂੰ ਵੀ ਭੰਗ ਕਰਨਾ ਚਾਹੀਦਾ। ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਬੇਨਤੀ ਕਰਦਾ, ਉਹਦਾ ਅਧਿਕਾਰ ਖੇਤਰ ਕੇਵਲ ਤੇ ਕੇਵਲ ਸ਼੍ਰੋਮਣੀ ਆਪਣੇ ਸੌਰੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਤੇ ਅਕਾਲ ਤਖਤ ਸਾਹਿਬ ਹੀ ਉਹਦੀ ਪੜਤਾਲ ਕਰੇ। ਸੋ ਇਹ ਤਿੰਨ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਅਸੀਂ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਬੇਨਤੀ ਕਰਨ ਆਏ ਹਾਂ ਕਿ ਜੋ ਤੁਹਾਂ ਫੈਸਲੇ ਕੀਤੇ ਆ, ਉਹ ਫੈਸਲੇ ਜਿਹੜੇ ਆ ਉਹ ਲਾਗੂ ਕੀਤੇ ਜਾਣ।
ਭਾਈ ਸਾਹਿਬ, ਜਿਹੜੇ ਤੁਸੀਂ ਇੱਕ ਪਹਿਲੀ ਗੱਲ ਕਹੀ ਹੈ ਕਿ ਰਲੇਵਾਂ ਹੋ ਗਿਆ, ਰਲੇਵਾਂ ਤੁਸੀਂ ਕਰ ਦਿੱਤਾ ਹੈ, ਤੁਸੀਂ ਸੁਧਾਰ ਸਭਾ ਲਹਿਰ ਜਿਹੜੀ ਹੈ ਭੰਗ ਕਰ ਦਿੱਤੀ ਹੈ, shiromani akali dal ਨੂੰ ਵੀ ਜਥੇਦਾਰ ਸਾਹਿਬ ਨੇ ਕਿਹਾ ਕਿ ਨਵੀਂ ਭਰਤੀ ਕੀਤੀ ਜਾਵੇ, ਉਸ ਤੋਂ ਬਾਅਦ ਵੀ ਅਜੀ ਸਵਾਲ ਹੈਗਾ ਕਿ ਵੀ ਉਹ ਹਜੇ ਤੱਕ ਹੋ ਨਹੀਂ ਪਾਈ।
ਤੇ ਉਹ ਤੋਂ ਰਲੇਵਾਂ ਨਹੀਂ ਗਾ ਕੋਈ ਵੀ ਹੋਇਆ।
ਮੈਂ ਉਹੀ ਕਹਿ ਰਿਹਾ।
ਰਲੇਵਾਂ ਉਦੋਂ ਹੋਣਾ ਜਦੋਂ ਭਰਤੀ ਹੋਊਗੀ। ਥੱਲੋਂ ਭਰਤੀ ਹੋ ਕੇ ਜਿਹੜੇ ਬੰਦੇ ਰੁੱਸ ਕੇ ਚਲੇ ਗਏ ਜਾਂ ਜਿਹੜੇ ਘਰਾਂ 'ਚ ਬਹਿ ਗਏ ਜਾਂ ਦੂਜੀਆਂ ਪਾਰਟੀਆਂ, ਉਹਨਾਂ ਸਾਰਿਆਂ ਨੂੰ ਭਰਤੀ 'ਚ ਸ਼ਾਮਲ ਹੋਣਾ ਚਾਹੁੰਦੇ ਆ। ਤੇ ਜਦੋਂ ਉਹ ਸਾਰੇ ਸ਼ਾਮਲ ਹੋਣਗੇ, ਅਕਾਲੀ ਦਲ ਤਕੜਾ ਹੋਊਗਾ, ਭਰਤੀ ਹੋਊਗੀ, ਜਿਹੜੇ ਡੈਲੀਗੇਟ ਬਣਨਗੇ ਉਹ ਜ਼ਿਲ੍ਹਿਆਂ ਦੇ ਪ੍ਰਧਾਨ, ਸਰਕਲਾਂ ਦੇ ਤੇ ਪ੍ਰਧਾਨ ਦੀ ਚੋਣ ਕਰਨਗੇ, ਫਿਰ ਸਾਰਾ ਅਕਾਲੀ ਦਲ ਇਕੱਠਾ ਹੋਊਗਾ। ਸਾਡੇ ਤਾਂ ਇਹ ਬੇਨਤੀ ਹੈ ਕਿ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਵੀ ਸਿਰ ਤੇ ਨੇ ਤੇ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਹੈ, ਕਿਉਂਕਿ ਏਜੰਸੀਆਂ ਤੇ ਕਈ ਸਰਕਾਰ ਦੇ ਜਿਹੜੇ ਹੈਗੇ ਨੇ ਨਾ ਵੱਡੇ ਲੋਕ, ਉਹ ਚਾਹੁੰਦੇ ਆ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਪੰਥ ਤੋਂ ਖੋਹ ਲਈ ਜਾਵੇ। ਬੜੀਆਂ ਤਾਕਤਾਂ ਨੇ, ਕੋਈ ਇੱਧਰ ਬਣਿਆ, ਕੋਈ ਇੱਧਰ, ਵੇਖਿਆ ਜੇ ਬੜੇ ਬੜੇ ਹੁਣ ਕਈ ਕੁਛ ਬਣਨਾ ਇੱਥੇ। ਸੋ ਇਸ ਕਰਕੇ ਅਸੀਂ ਤਾਂ ਅਕਾਲੀ ਦਲ ਮਜ਼ਬੂਤ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨ ਵਾਸਤੇ ਚੱਲੇ ਹਾਂ।
ਸ਼੍ਰੀ ਅਕਾਲ ਤਖਤ ਸਾਹਿਬ ਨੇ ਤਾਂ ਮਜ਼ਬੂਤੀ ਲਈ ਇੱਕ ਆਰਡਰ ਵੀ ਦੇਤਾ ਸੀਗਾ ਕਿ 2 ਤਰੀਕ ਨੂੰ ਕਹਿ ਤਾ ਸੀਗਾ ਕਿ ਇਹਨਾਂ ਨੂੰ ਹੁਣ ਸਾਰਾ ਕੁਝ ਤੁਸੀਂ ਭੰਗ ਕਰ ਦਿਓ ਤੇ ਸਾਰੇ ਆਪਸ ਵਿੱਚ ਰਲੇਵਾਂ ਕਰੋ, 6 ਮਹੀਨੇ ਦੇ ਵਿੱਚ ਵਿੱਚ ਇਹ ਸਾਰਾ ਪ੍ਰੋਸੈਸ ਨੂੰ ਨਿਬੇੜਿਆ ਜਾਏ। ਪਰ ਹਜੇ ਤੱਕ ਤਾਂ ਕੁਝ ਵੀ ਨਹੀਂ ਹੋਇਆ, ਅਸਤੀਫੇ ਨਹੀਂ ਦਿੱਤੇ ਗਏ। ਸ਼੍ਰੀ ਅਕਾਲ ਤਖਤ ਦੇ ਆਦੇਸ਼ ਦੇ ਉੱਤੇ shiromani akali dal ਦੇ ਜਿਹੜੇ ਲੀਡਰ ਸਾਹਿਬਾਨ ਨੇ, ਉਹਨਾਂ ਨੇ ਆਪਣੇ ਅਸਤੀਫੇ ਨਹੀਂ ਦਿੱਤੇ। ਜਿਹੜੇ ਸੁਖਬੀਰ ਸਿੰਘ ਬਾਦਲ ਆਪਣੇ ਅਹੁਦੇ ਤੋਂ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਉਹਨੂੰ ਪ੍ਰਵਾਨ ਨਹੀਂ ਕੀਤਾ ਗਿਆ।
ਉਹ ਜਿਹੜੇ ਰੜਿੱਕੇ ਡਾਹੇ ਗਏ ਆ, ਉਹਦੇ ਕਰਕੇ ਹੀ ਤਾਂ ਸਾਰਾ ਕੁਝ ਅੱਜ ਅਕਾਲ ਤਖਤ ਸਾਹਿਬ ਤੇ ਅਸੀਂ ਜਾ ਕੇ ਬੇਨਤੀ ਕਰਨ ਵਾਸਤੇ ਜਾ ਰਹੇ ਹਾਂ ਕਿ ਉਹ ਅਸਤੀਫੇ ਪ੍ਰਵਾਨ ਕਰੋ, ਭਰਤੀ ਸ਼ੁਰੂ ਹੋਵੇ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜੇ ਬਣੀ ਹੈ ਕਮੇਟੀ, ਉਹਦਾ ਅਧਿਕਾਰ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਨੂੰ ਦਿੱਤਾ ਜਾਵੇ। ਸੋ ਅਸੀਂ ਉਹਦੇ ਵਾਸਤੇ ਹੀ ਪੰਥ ਨੂੰ ਤਕੜਾ ਕਰਨ ਵਾਸਤੇ, ਔਰ ਅਕਾਲੀ ਦਲ ਦੀ ਜਿਹੜੀ ਹੈ ਪੰਜਾਬ ਨੂੰ ਬਹੁਤ ਵੱਡੀ ਲੋੜ ਹੈ, ਇੱਕ ਰੀਜਨਲ ਪਾਰਟੀ ਹੈ, ਪੰਜਾਬ ਦਾ ਜੇ ਕੋਈ ਸਵਾਰ ਸਕਦੀ ਹੈ ਤਾਂ shiromani akali dal ਸਵਾਰ ਸਕਦੀ ਹੈ। ਸੋ ਅਸੀਂ ਚਾਹੁੰਦੇ ਹਾਂ ਵੀ ਭਰਤੀ ਹੋਵੇ ਸ਼ੁਰੂ ਤੋਂ, ਮੁੱਢ ਤੋਂ, ਇਕਾਈ ਤੋਂ ਲੈ ਕੇ, ਔਰ ਭਰਤੀ ਦਾ ਅਜੇ ਕੰਮ ਜਿਹੜਾ ਸ਼ੁਰੂ ਨਹੀਂ ਹੋਇਆ। ਇਹ ਸਾਰੀਆਂ ਗੱਲਾਂ ਨੇ ਤਿੰਨ ਚਾਰ ਜਿਹਦੋਂ ਲੈ ਕੇ ਅਸੀਂ ਅਕਾਲ ਤਖਤ ਸਾਹਿਬ।
ਮਨਜੀਤ ਸਿੰਘ ਜੀ, ਤੁਸੀਂ ਗੱਲ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਿ ਉਹਨਾਂ ਦੇ ਲਈ ਹੁਣ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ 'ਚ ਫੈਸਲਾ ਹੋਇਆ ਕਿ ਇਸ ਦੀ ਜਿਹੜੀ ਕਮੇਟੀ ਹੈ ਉਹਦਾ ਸਮਾਂ ਵਧਾ ਦਿੱਤਾ ਗਿਆ ਹੈ। ਕਿਆ ਸ਼੍ਰੋਮਣੀ ਕਮੇਟੀ ਨੇ ਸਮਾਂ ਵਧਾ ਦੇਣਾ ਇੱਕ ਸਾਡੀਆਂ ਅੱਖਾਂ ਦੇ ਵਿੱਚ ਉਹ ਕੋਈ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਸਮਾਂ ਵਧਾ ਦਿੱਤਾ ਗਿਆ 15 ਦਿਨ ਤੋਂ ਫਿਰ ਅੱਗੇ ਵਧਾ ਦਿੱਤਾ ਤੇ ਕੋਈ ਫੈਸਲਾ ਨਹੀਂ ਲਿਆ?
ਗਿਆਨੀ ਹਰਪ੍ਰੀਤ ਸਿੰਘ ਨੂੰ ਸੱਚ ਬੋਲਣ ਦੀ ਸਜ਼ਾ ਦਿੱਤੀ ਜਾ ਰਹੀ ਆ। ਉਹਨਾਂ ਨੇ ਕਿਹਾ ਮੈਨੂੰ ਤੋਰੀ ਵਾਂਗੂ ਲਮਕਾਉਣ ਡਏ ਆ, ਮੇਰੇ ਦਿਮਾਗ ਤੇ ਇਹਨਾਂ ਦਿਲ 'ਚ ਬੋਝ ਰਵੇ ਤੇ ਸਾਰਾ ਖਾਲਸਾ ਪੰਥਾਂ ਦਾ ਇਹ ਵੀ ਅਕਾਲੀ ਫੂਲਾ ਸਿੰਘ ਜੀ ਵਰਗਾ ਫੈਸਲਾ ਹੋਵੇ। ਤੇ ਅੱਜ ਫੈਸਲਾ ਆਇਆ ਤਾਂ ਉਹ ਕਹਿੰਦਾ ਕੁਛ ਸ਼ਕਤੀਆਂ ਜਿਹੜੇ ਇਹਨਾਂ ਨੂੰ ਚੰਗਾ ਨਹੀਂ ਲੱਗਦਾ, ਉਹ ਤਾਂ ਇਹਨਾਂ ਸਾਫ਼ ਕਰਤਾ। ਔਰ ਉਹ ਨਹੀਂ ਹੋਣਾ ਚਾਹੀਦਾ। ਸਗੋਂ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਸਾਰਿਆਂ ਨੂੰ ਸਿਰ ਮੱਥੇ ਮੰਨਣਾ ਚਾਹੀਦਾ ਸੀ ਔਰ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਸਗੋਂ ਮੰਨਣ ਵਾਸਤੇ shiromani akali dal ਨੂੰ ਸਾਰੇ ਖਾਲਸਾ ਪੰਥ ਨੂੰ ਕਹਿਣਾ ਵੀ ਚਾਹੀਦਾ ਸੀ।
ਜੀ, ਉਸ ਸਾਰੇ ਮਾਮਲੇ ਲਈ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਿਆ ਜਾ ਰਿਹਾ ਹੈ ਔਰ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਮੰਗ ਪੱਤਰ ਦੇ ਵਿੱਚ ਖਾਸ ਕਰਕੇ 2 ਤਰੀਕ ਦੇ ਜਿਹੜੇ ਸ਼੍ਰੀ ਅਕਲ ਤਖਤ ਸਾਹਿਬ ਤੋਂ ਆਦੇਸ਼ ਹੋਏ ਸਨ, ਉਹਨਾਂ ਨੂੰ ਇਨ ਬਿਨ ਲਾਗੂ ਕਰਨ ਦੀ ਗੱਲ ਕਹੀ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀਗਾ ਕਿ shiromani akali dal ਔਰ ਸੁਧਾਰ ਸਭਾ ਲਹਿਰ ਨੂੰ ਭੰਗ ਕਰ ਦਿੱਤਾ ਜਾਵੇ ਔਰ ਆਪਸ ਦੇ ਵਿੱਚ ਰਲੇਵਾਂ ਹੋ ਜਾਏ, ਯਾਨੀ ਕਿ ਸਾਰਾ ਸੰਯੁਕਤ ਅਕਾਲੀ ਦਲ ਬਣ ਜਾਏ। ਅਕਾਲੀ ਦਲ ਦੇ ਜਿਹੜੇ ਅਹੁਦੇਦਾਰ ਨੇ ਉਹ ਆਪਣੇ ਜਿਹੜੇ ਅਸਤੀਫੇ ਦੇਣ ਔਰ ਨਵੀਂ ਜਿਹੜੀ ਹੈ ਪ੍ਰਕਿਰਿਆ ਅਕਾਲੀ ਦਲ ਦੇ ਵਿੱਚ ਸ਼ੁਰੂ ਕੀਤੀ ਜਾਵੇ ਔਰ 6 ਮਹੀਨਿਆਂ ਦੇ ਵਿੱਚ ਇਹ ਪ੍ਰਕਿਰਿਆ ਜਿਹੜੀ ਨਵੀਂ ਭਰਤੀ ਹੈ ਉਹਨੂੰ ਜਾਰੀ ਕੀਤਾ ਜਾਵੇ ਔਰ ਉਸ ਭਰਤੀ ਦੇ ਮੁਤਾਬਿਕ ਅਹੁਦੇ ਵੰਡੇ ਜਾਣ, ਅਹੁਦੇਦਾਰਾਂ ਦੀ ਚੋਣ ਹੋਵੇ। ਸੋ 6 ਮਹੀਨੇ ਦਾ ਟਾਈਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਦਿੱਤਾ ਗਿਆ ਸੀਗਾ, ਪਰ ਅੱਜ ਤੱਕਨ ਯਾਨੀ ਕਿ 2 ਮਹੀਨੇ ਦਾ ਸਮੇਂ ਲਗਭਗ ਦੂਸਰੇ ਮਹੀਨੇ 'ਚ ਅਸੀਂ ਪਹੁੰਚ ਗਏ ਹਾਂ, 1 ਮਹੀਨਾ ਪੂਰੀ ਤਰ੍ਹਾਂ ਬੀਤ ਚੁੱਕਾ ਹੈ, ਹਜੇ ਵੀ ਇਸ ਮਾਮਲੇ ਦੇ ਉੱਤੇ ਕੋਈ ਵੀ ਕਦਮ ਨਹੀਂ ਚੁੱਕਿਆ ਗਿਆ। shiromani akali dal ਵੱਲੋਂ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਦੇਸ਼ ਇਹ ਵੀ ਦਿੱਤਾ ਸੀਗਾ ਕਿ ਅਸਤੀਫਾ ਦਿੱਤਾ ਜਾਵੇ ਜਿਹੜੇ ਕਿ ਇਸ ਵੇਲੇ ਦੇ ਮੌਜੂਦ ਦੇ ਜਿਹੜੇ ਅਹੁਦੇਦਾਰ ਨੇ ਉਹਨਾਂ ਵੱਲੋਂ, ਪਰ ਕੋਈ ਵੀ ਅਸਤੀਫਾ ਪ੍ਰਵਾਨ ਨਹੀਂ ਹੋਇਆ। shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ ਇੱਕ ਹੋਰ ਅਹੁਦੇਦਾਰ ਜਿਹੜੇ ਸੀ, ਉਹਨਾਂ ਨੇ ਭਾਵੇਂ ਆਪਣਾ ਅਸਤੀਫਾ ਦੇ ਦਿੱਤਾ ਸੀਗਾ, ਮਗਰ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਹੋਇਆ। ਇਸ ਤੋਂ ਇਲਾਵਾ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਜਾਂਚ ਕੀਤੀ ਜਾ ਰਹੀ ਸੀਗੀ ਕਿ ਉਹਨਾਂ ਦਾ ਕਿਸੇ ਦਾ ਵਿਵਾਦ ਸੀਗਾ ਜਿਹੜਾ ਉਹਨਾਂ ਦਾ ਚੱਲ ਰਿਹਾ ਸੀਗਾ, ਉਹਦੀ ਜਾਂਚ ਕੀਤੀ ਜਾਏ। ਇਸ ਦੇ ਲਈ ਉਹਨਾਂ ਨੂੰ 15 ਦਿਨ ਤੱਕ ਤਖਤ ਤੋਂ ਵਾਂਝੇ, ਐਜ਼ ਏ ਜਥੇਦਾਰ ਵਾਂਝੇ ਰੱਖਿਆ ਗਿਆ ਸੀਗਾ। ਹੁਣ ਉਸ ਦਾ ਵੀ ਸਮਾਂ, ਉਹਦੀ ਕਮੇਟੀ ਜਿਹੜੀ ਬਣਾਈ ਹੋਈ ਹੈ, ਉਹ ਵੀ ਅੱਗੇ ਸਮਾਂ ਪਾ ਦਿੱਤਾ ਹੈ। ਇਹ ਵੀ ਇੱਕ ਮੁੱਦਾ ਹੈਗਾ ਜਿਹੜਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਿਲ ਕੇ ਦੱਸਿਆ ਜਾਏਗਾ ਕਿ ਉਹਦਾ ਜਿਹੜਾ ਵੀ ਫੈਸਲਾ ਹੈਗਾ, ਉਹਦਾ ਅਧਿਕਾਰ ਸਿਰਫ ਅਕਾਲ ਤਖਤ ਸਾਹਿਬ ਕੋਲ ਹੋਣਾ ਚਾਹੀਦਾ ਹੈ। ਸੋ ਇਨ ਤਮਾਮ ਮੁੱਦਿਆਂ ਦੇ ਉੱਤੇ ਅੱਜ ਇੱਕ ਵਫਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਜਾ ਰਿਹਾ ਹੈ। ਉਹਨਾਂ ਦੀ ਰਿਹਾਇਸ਼ ਦੇ ਵਿੱਚ ਇਹ ਮੁਲਾਕਾਤ ਹੋਏਗੀ ਔਰ ਇਹ ਮੁੱਦਿਆਂ ਦੇ ਉੱਤੇ ਵਿਚਾਰਿਆ ਜਾਏਗਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾਣੂ ਕਰਵਾਇਆ ਜਾਏਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainik savera ਟੀਵੀ, ਅੰਮ੍ਰਿਤਸਰ।